ਇਹ ਜੋ ਤੁਸੀਂ ਵੇਖ ਰਹੇ ਹੋ ਨਾਲੀਆਂ ਵਿੱਚੋਂ ਨਿਕਲਿਆ ਗੰਦਾ ਪਾਣੀ, ਗਲੀ ਡਾਕਟਰ ਮੋਹਨ ਸਿੰਘ ਵਾਲੀ ਮੰਦਰ ਜਨਤਾ ਜੰਜ ਘਰ ਦੇ ਬਾਹਰ ਦਾ ਹੈ, ਜਿੱਥੇ ਲੋਕ ਕਾਫੀ ਦਿਨਾਂ ਤੋਂ ਪਰੇਸ਼ਾਨ ਹਨ। ਲੋਕਾਂ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਨਗਰ ਕੌਂਸਲ ਵਿੱਚ ਕਈ ਵਾਰ ਸ਼ਿਕਾਇਤਾਂ ਵੀ ਲਿਖਾਈਆਂ ਗਈਆਂ ਹਨ, ਸ਼ਿਕਾਇਤ ਨੰਬਰ ਅੱਠ, ਸ਼ਿਕਾਇਤ ਨੰਬਰ ਸਤਾਸੀ, ਸ਼ਿਕਾਇਤ ਨੰਬਰ ਇੱਕ ਸੌ ਚੁਤਾਲੀ, ਪਰ ਫਿਰ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਇਹ ਜੋ ਗੰਦਾ ਪਾਣੀ ਭਰਿਆ ਹੋਇਆ ਹੈ, ਬਿਲਕੁਲ ਮੰਦਰ ਡਾਕਟਰ ਮੋਹਨ ਸਿੰਘ ਦੀ ਗਲੀ ਵਿੱਚ ਜੋ ਮੰਦਰ ਬਣਿਆ ਹੈ, ਗਲੀ ਮੰਦਰ ਬਣਿਆ ਹੈ, ਮੰਦਰ ਦੇ ਬਾਹਰ ਭਰਿਆ ਗੰਦਾ ਪਾਣੀ ਹੈ, ਜਿੱਥੇ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਪਰ ਨਗਰ ਕੌਂਸਲ ਦੇ ਅਧਿਕਾਰੀ ਇਸ ਵੱਲ ਕੋਈ ਵੀ ਧਿਆਨ ਨਹੀਂ ਦੇ ਰਹੇ। ਇਹ ਕਹਿਣਾ ਹੈ ਗਲੀ ਦੇ ਬਾਹਰ ਕੰਮ ਕਰਨ ਵਾਲੇ ਲੋਕਾਂ ਦਾ। ਉਹਨਾਂ ਦਾ ਕਹਿਣਾ ਹੈ ਕਈ ਵਾਰ ਸ਼ਿਕਾਇਤਾਂ ਕਰਾਈਆਂ ਗਈਆਂ ਹਨ, ਅਧਿਕਾਰੀ ਆਉਂਦੇ ਹਨ, ਖਾਨਾ ਪੂਰਤੀ ਕਰਕੇ ਚਲੇ ਜਾਂਦੇ ਹਨ, ਪਰ ਪਾਣੀ ਉੱਥੇ ਦਾ ਉੱਥੇ ਹੀ ਹੈ। ਤੁਸੀਂ ਵੇਖੋ ਵੀ ਕਿਸ ਤਰ੍ਹਾਂ ਮੰਦਿਰ ਦੇ ਦਰਵਾਜ਼ੇ ਦੇ ਅੱਗੇ ਗੰਦੇ ਨਾਲੀ ਦਾ ਪਾਣੀ ਪੂਰੀ ਤਰ੍ਹਾਂ ਭਰਿਆ ਹੋਇਆ ਹੈ, ਜਿਹਦੇ ਨਾਲ ਲੋਕਾਂ ਦੀ ਸ਼ਰਧਾ ਨੂੰ ਵੀ ਠੇਸ ਲੱਗ ਰਹੀ ਹੈ ਅਤੇ ਲੋਕ ਪੂਰੀ ਤਰ੍ਹਾਂ ਉਦਾਸ ਹਨ। ਇੱਥੇ ਬੋਲਦੇ ਹੋਏ ਗਲੀ ਡਾਕਟਰ ਮੋਹਨ ਸਿੰਘ ਵਾਲੀ ਵਾਲਿਆਂ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਤੇ ਪੂਰੀ ਕਵਰੇਜ ਵੇਖੋ।
ਕੀ ਨਾਮ ਹੈ ਜੀ ਤੁਹਾਡਾ?
ਸੋਮਦੱਤ।
ਕੀ ਕੰਮ ਕਰਦੇ ਹੋ?
ਇਲੈਕਟ੍ਰੀਸ਼ੀਅਨ।
ਕਿਹੜੀ ਗਲੀ ਖੜੇ ਆ?
ਡਾਕਟਰ ਮੋਹਨ ਸਿੰਘ ਗਲੀ।
ਕਿ- ਮੰਦਰ ਦਾ ਕੀ ਨਾਮ ਹੈ?
ਜਨਤਾ ਜਨਤਾ ਕਾ ਸਤਸੰਗ ਭਵਨ।
ਹਾਂਜੀ?
ਜਨਤਾ ਜਨਤਾ ਕਾ ਸਤਸੰਗ ਭਵਨ।
ਇੱਥੇ ਕੀ ਮਸਲਾ ਹੈ ਪਾਣੀ ਦਾ ਜੀ?
ਪਾਣੀ ਸੀਵਰ ਬਲੌਕ ਹੈ।
ਕਿੰਨੀ ਦੇਰ ਦਾ ਐਵੇਂ ਚੱਲ ਰਿਹਾ ਹੈ?
ਤੇ ਦੋ ਤਿੰਨ ਮਹੀਨਿਆਂ ਤੋਂ ਚੱਲ ਰਿਹਾ।
ਤੇ ਨਗਰ ਕੌਂਸਲ ਦਾ ਕੋਈ ਧਿਆਨ ਨਹੀਂ ਦੇ ਰਹੀ?
ਨਹੀਂ ਜੀ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਹਿੰਦੇ ਸਾਫ ਸਫਾਈ ਹੋਵੇ ਜੀ।
ਨਗਰ ਕੌਂਸਲ ਨੂੰ ਕਿਹਾ ਸੀ?
ਹਾਂਜੀ।
ਤੇ ਕੀ ਕਹਿੰਦੇ?
ਕੰਪਲੇਂਟ ਵੀ ਲਿਖਾ ਕੇ ਆਏ ਸੀ।
ਕੀ ਕਹਿੰਦੇ?
ਤੋਂ ਆਏ, ਫਿਰ ਮੁੜ ਕੇ ਵਾਪਸ ਚਲੇ ਗਏ।
ਤੇ ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਕਹਿੰਦੇ ਸਫਾਈ ਹੋਵੇ।
ਕੀ ਨਾਮ ਹੈ ਤੁਹਾਡਾ ਜੀ?
ਅਮਰਨਾਥ।
ਕੀ ਕੰਮ ਕਰਦੇ ਹੋ?
ਚਾਹ ਦਾ ਕੰਮ ਕਰਦੇ ਆ ਜੀ।
ਕਿੱਥੇ?
ਇੱਥੇ ਡਾਕਟਰ ਮੋਹਨ ਸਿੰਘ ਸਟਰੀਟ 'ਚ।
ਇਹ ਕੀ ਮਸਲਾ ਹੈ?
ਇਹ ਜੀ ਸੀਵਰ ਦਾ ਪਾਣੀ ਬਹੁਤ ਬੰਦ ਹੋਇਆ, ਥੋੜੇ ਜਿਹੇ ਕਰਕੇ ਜਾਂਦੇ ਨੇ, ਉਸ ਤੋਂ ਬਾਅਦ ਫਿਰ ਬੰਦ ਕਰਕੇ ਜਾਂਦੇ, ਫਿਰ ਬੰਦ। ਕੰਪਲੇਂਟਾਂ ਕਰਾ ਕਰਾ ਕੇ ਅੱਕ ਗਿਆ ਸੀ। ਇਹ ਥੋੜੇ ਕਰਕੇ ਜਾਂਦੇ ਨੇ, ਗੰਦ ਪੂਰਾ ਫਸਿਆ ਹੈ ਜੀ। ਚੰਗੀ ਤਰ੍ਹਾਂ ਸਾਫ਼ ਕਰਨਗੇ ਤਾਂ ਹੀ ਕੰਮ ਹੋਏਗਾ, ਨਹੀਂ ਦੂਜੇ ਤੀਜੇ ਦਿਨ ਹੋ ਜਾਂਦਾ ਜੀ। ਇਹ ਮੰਦਰ 'ਚ ਲੋਕ ਆਉਂਦੇ, ਲੋਕ ਸਾਨੂੰ ਕਹਿੰਦੇ ਸ਼ੁਰੂ ਕਰਦੇ ਨੇ ਕਿ ਤੁਸੀਂ ਕਰਾਓ, ਕਹੋ ਕਹੋ ਕਹੋ। ਕਿਹਨੂੰ ਕਿਹਨੂੰ ਕਹੀਏ ਅਸੀਂ?
ਕਿਹੜਾ ਮੰਦਰ ਹੈ ਜੀ?
ਇਹ ਹੀ ਜਨਤਾ ਜੱਜ ਕਰ ਰਹੀ ਹੈ ਆਪਣਾ ਡਾਕਟਰ ਮੋਹਨ ਸਿੰਘ ਗਲੀ ਜੀ।
ਤੇ ਨਗਰ ਕੌਂਸਲ ਵਾਲਿਆਂ ਦਾ ਕੀ ਕਹਿਣਾ ਹੈ ਜੀ?
ਨਗਰ ਕੌਂਸਲ ਵਾਲੇ ਜੀ ਅਸੀਂ ਕੰਪਲੇਂਟ ਹੀ ਕਰਾ ਸਕਦੇ, ਹੋਰ ਉਹਨਾਂ ਨੂੰ ਕੀ ਕਹਿ ਸਕਦੇ ਜੀ?
ਉਹਨਾਂ ਦਾ ਕੀ ਕਹਿਣਾ ਹੈ?
ਉਹਨਾਂ ਦਾ ਕਹਿਣਾ ਇੱਕ ਪੈਣੀ ਸਾਹਿਬ ਆਏ ਸੀ, ਉਹ ਕ- ਕਰਾ ਕੇ ਸੀ ਵਿੱਚ, ਫਿਰ ਦੁਬਾਰਾ ਭਰ ਗਏ ਜੀ। ਚੰਗੀ ਤਰ੍ਹਾਂ ਕਰਕੇ ਤਾਂ ਹੋ ਜਾਂਦੀ ਸਾਫ਼।
ਇਹਦੇ ਸਮੈਲ ਵੀ ਆਉਂਦੀ ਹੈ?
ਬਹੁਤ ਜ਼ਿਆਦਾ ਸਮੈਲ ਆ ਰਹੀ ਹੈ, ਤੁਸੀਂ ਖੜੋਤੇ ਤੁਹਾਨੂੰ ਪਤਾ ਹੀ ਹੈ। ਕਿੰਨੀ ਸਮੈਲ ਮਾਰਦੀ ਆ, ਆਉਂਦੇ ਜਾਂਦੇ ਲੋਕੀ ਸਾਨੂੰ ਲਾਂਭਾ ਦਿੰਦੇ ਨੇ ਕਿ ਤੁਸੀਂ ਕਰਾਓ ਕਰਾਓ। ਅਸੀਂ ਕੀ ਕਰੀਏ ਜੀ? ਕੰਪਲੇਂਟ ਕਰਾ ਸਕਦੇ ਹਾਂ ਅਸੀਂ, ਹੋਰ ਕੀ ਕਰੀਏ? ਕੰਪਲੇਂਟ ਕਈ ਵਾਰ ਕਰਾ ਦਿੱਤੀ, ਚੁਰਾਸੀ ਨੰਬਰ, ਅੱਠ ਨੰਬਰ ਕੰਪਲੇਂਟ ਨੰਬਰ ਪੁੱਛ ਲਿਆ ਜੀ ਨੂੰ ਸੋਮਦੱਤ ਸ਼ਰਮੇ ਨਾਲ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।